ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਸੀਗੀ ਹਲਦੀ ਲਗਾਉਣ। ਵੈਸੇ ਤਾਂ ਹੁਣ ਕਾਫੀ ਲੇਟ ਆ ਹਲਦੀ, ਲਾਸਟ ਸਮਾਂ ਹੀ ਜਿਹੜਾ ਚੱਲ ਰਿਹਾ ਹਲਦੀ ਲਗਾਉਣ ਦਾ, ਪਰ ਮੈਂ ਦੇਖਿਆ ਵੀ ਇਸ ਮੌਸਮ ਦੇ ਵਿੱਚ ਹਲਦੀ ਲਗਾਉਣ ਦੇ ਨਾਲ ਇੱਕ ਤਾਂ ਆਪਾਂ ਨੂੰ ਪਾਣੀ ਨਹੀਂ ਦੇਣਾ ਪੈਂਦਾ, ਕਿਉਂਕਿ ਬਰਸਾਤਾਂ ਦਾ ਸੀਜ਼ਨ ਤੁਸੀਂ ਸਾਰੇ ਜਾਣਦੇ ਹੋ ਕਿ ਸ਼ੁਰੂ ਹੋਣ ਵਾਲਾ ਹੋਰ 10-15 ਦਿਨਾਂ ਤੱਕ ਪੰਜਾਬ ਦੇ ਵਿੱਚ। ਤੇ ਹਲਦੀ ਨੂੰ ਵੀ ਮੈਂ ਪਹਿਲਾਂ ਥੋੜ੍ਹਾ ਫੁਟਾਰਾ ਦੇ ਲਿਆ ਵਾ। ਮੈਂ ਇੱਕ ਇਸ ਤਰ੍ਹਾਂ ਦੀ ਨਾ ਟੋਕਰੀ ਦੇ ਵਿੱਚ ਉਹਨੂੰ ਲਗਾ ਕੇ ਤੇ ਉੱਤੇ ਮੈਂ ਬੋਰੀ ਜਿਹੜੀ ਹੈ ਨਾ ਉਹ ਗਿੱਲੀ ਕਰਕੇ ਰੋਜ਼ ਦੇ ਦਿੰਦੀ ਸੀ, ਤੇ ਉਹਦੇ ਨਾਲ 5-7 ਦਿਨਾਂ ਦੇ ਵਿੱਚ ਜਿਹੜੀ ਮੇਰੀ ਹਲਦੀ ਆ ਉਹ ਥੋੜ੍ਹੀ ਥੋੜ੍ਹੀ ਉੱਗ ਆਈ ਆ। ਆਪਾਂ ਬਹੁਤ ਜ਼ਿਆਦਾ ਉਹਦੇ ਪੱਤੇ ਨਹੀਂ ਕੱਢਣੇ, ਨਹੀਂ ਤਾਂ ਫਿਰ ਗਰਮੀ ਦੇ ਨਾਲ ਜਿਹੜੇ ਪੱਤੇ ਆ ਉਹ ਸੜ ਜਾਂਦੇ ਆ। ਤੇ ਮੈਂ ਸਿਰਫ ਉਹਨੂੰ ਅੰਕੁਰਿਤ ਕਰ ਲਿਆ ਵਾ। ਤੇ ਹੁਣ ਮੈਂ ਆ ਸਾਰੇ ਜਿਹੜੇ ਗਰੋ ਬੈਗ ਆ ਮੱਕੀ ਵਾਲੇ, ਇਹਨਾਂ ਨੂੰ ਖਾਲੀ ਕਰੂੰਗੀ, ਕਿਉਂਕਿ ਮੈਂ ਸਾਰੀ ਵੀਡੀਓ ਨਹੀਂ ਦਿਖਾਣੀ ਹੈਗੀ ਹੁਣ ਮਿੱਟੀ ਪਲਟਣ ਪੁਲਟਣ ਦੀ। ਤੇ ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਹੀ ਦੱਸ ਦਿੰਦੀ ਆ ਕਿ ਮੇਰੇ 18 ਬਾਈ 20 ਇੰਚੀ ਦੇ ਗਰੋ ਬੈਗ ਆ, ਤੇ ਮਿੱਟੀ ਮੇਰੀ ਬਹੁਤ ਵਧੀਆ ਪਹਿਲਾਂ ਦੀ ਬਣਾਈ ਹੋਈ ਆ, ਅੱਧੇ ਪੱਤੇ ਤੇ ਅੱਧੀ ਜਿਹੜੀ ਆਮ ਨੋਰਮਲ ਆਪਣੀ ਮਿੱਟੀ ਹੁੰਦੀ ਉਹ ਪਾ ਕੇ, ਤੇ ਬਹੁਤ ਆਪਣੀ ਮਤਲਬ ਭੁਰਭੁਰੀ ਮਿੱਟੀ ਆ। ਤੇ ਹੁਣ ਮੈਂ ਸਿਰਫ ਇਹਨਾਂ ਨੂੰ ਕੱਢੂੰਗੀ ਵਿੱਚੋਂ ਮੱਕੀ ਦੇ ਟਾਂਡਿਆਂ ਨੂੰ, ਤੇ ਥੋੜ੍ਹੀ ਇਹਨੂੰ ਗੁਡਾਈ ਵਗੈਰਾ ਕਰਕੇ ਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਬਸ ਰੂੜੀ ਦੀ ਜਿਹੜੀ ਖਾਦ ਆ ਉਹ ਵੀ ਥੋੜ੍ਹੀ ਜਿਹੀ ਪਾਣੀ, ਲਗਭਗ ਤੁਸੀਂ ਲਾ ਲਓ ਅੱਧਾ ਕੁ ਕਿਲੋ ਇੱਕ ਬੈਗ ਦੇ ਵਿੱਚ ਮੈਂ ਪਾ ਕੇ ਤੇ ਹੁਣ ਮੈਂ ਹਲਦੀ ਲਗਾਉਣੀ ਆ। ਬਾਕੀ ਜੋ ਆਪਾਂ ਦੇਣਾ ਹੋਊਗਾ ਇਹਨਾਂ ਨੂੰ ਖਾਦ ਵਗੈਰਾ, ਉਹ ਆਪਾਂ ਬਾਅਦ ਵਿੱਚ ਨਾਲੋਂ ਨਾਲ ਦਿੰਦੇ ਰਵਾਂਗੇ, ਕਿਉਂਕਿ ਹੁਣ ਜੇ ਮੈਂ ਬਹੁਤ ਜ਼ਿਆਦੀਆਂ ਖਾਦਾਂ ਇਕੱਠੀਆਂ ਕਰਨ ਲੱਗ ਗਈ ਤੇ ਮੇਰੀ ਹਲਦੀ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜੀ ਆ ਉਹ ਲੇਟ ਹੋ ਚੁੱਕੀ ਆ। ਤੇ ਹੁਣ ਮੈਂ ਬਸ ਲਗਾਉਣ ਦੀ ਕਰਨੀ ਆ, ਲਗਾ ਕੇ ਤੇ ਆਪਾਂ ਇਹਨੂੰ ਛੱਡ ਦੇਣਾ। 10-15 ਦਿਨ ਦੇ ਵਿੱਚ ਇਹਦੇ ਪੱਤੇ ਆ ਜਾਣੇ ਆ। ਉਸ ਤੋਂ ਬਾਅਦ ਆਪਾਂ ਨਾਲੋਂ ਨਾਲ ਜਿਹੜੀਆਂ ਖਾਦਾਂ ਹੋਣਗੀਆਂ ਉਹ ਆਪਾਂ ਪਾਈ ਜਾਵਾਂਗੇ। ਤੇ ਆਪਾਂ ਮੱਕੀ ਜਿਹੜੀ ਆ ਸਾਰੀ ਪਹਿਲਾਂ ਪੱਟ ਲਈਏ। ਤੁਸੀਂ ਦੇਖ ਸਕਦੇ ਹੋ ਮੱਕੀ ਜਿਹੜੀ ਮੈਂ ਸਾਰੀ ਇੱਧਰ ਪੱਟ ਲਈ ਆ, ਤੇ ਮੱਕੀ ਦੀਆਂ ਤੁਸੀਂ ਜੜ੍ਹਾਂ ਦੇਖੋ ਕਿੱਡੀਆਂ ਕਿੱਡੀਆਂ ਲੰਬੀਆਂ ਜੜ੍ਹਾਂ ਹੋਈਆਂ ਗਰੋ ਬੈਗ ਦੇ ਵਿੱਚ ਹੀ। ਤੇ ਕਾਫੀ ਜਿਹੜੇ ਇਹਨੂੰ ਸਵੀਟ ਕੋਰਨ ਲੱਗੇ ਸੀਗੇ, ਪਰ ਆਪਾਂ ਵੀਡੀਓ ਵਗੈਰਾ ਨਹੀਂ ਪਾਈ ਕਿਉਂਕਿ ਬੱਚੇ ਰੋਜ਼ ਦੀ ਰੋਜ਼ ਇੱਕ ਦੋ ਤੋੜਦੇ ਸੀਗੇ ਤੇ ਖਾ ਲੈਂਦੇ ਸੀ, ਇਸ ਕਰਕੇ ਮੈਂ ਵੀਡੀਓ ਵਗੈਰਾ ਨਹੀਂ ਬਣਾਈਆਂ। ਤੇ ਹੁਣ ਮੈਂ ਮਿੱਟੀ ਤਿਆਰ ਕਰ ਲਈ ਆ, ਤੁਸੀਂ ਦੇਖ ਸਕਦੇ ਹੋ। ਮਿੱਟੀ ਮੈਂ ਦੇਖੋ ਇਸ ਤਰ੍ਹਾਂ ਤਿਆਰ ਕਰ ਲਈ ਆ, ਤੁਸੀਂ ਦੇਖ ਸਕਦੇ ਹੋ ਮਿੱਟੀ ਮਤਲਬ ਕਿੰਨੀ ਆਪਣੀ ਭੁਰਭੁਰੀ ਆ, ਤੇ ਇਹਦੇ ਵਿੱਚ ਰੂੜੀ ਦੀ ਜਿਹੜੀ ਮਾਤਰਾ ਉਹ ਕਿੰਨੀ ਜ਼ਿਆਦਾ ਦਿਸ ਰਹੀ ਆ, ਨਿਰੇ ਪੱਤੇ ਹੀ ਦਿਸ ਰਹੇ ਆ। ਤੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਹਲਦੀ ਜਿਹੜੀ ਆਪਣੀ ਬਹੁਤ ਵਧੀਆ ਗਰੋ ਕਰੂਗੀ, ਕਿਉਂਕਿ ਇੱਕ ਤਾਂ ਮਿੱਟੀ ਬਹੁਤ ਜ਼ਿਆਦਾ ਆ ਇਹਨਾਂ ਦੇ ਵਿੱਚ, ਤੇ ਇੱਕ ਆਪਣੀ ਜਿਹੜੀ ਮਿੱਟੀ ਉਹ ਵਧੀਆ ਤਰੀਕੇ ਨਾਲ ਬਣੀ ਹੋਈ ਆ। ਤੇ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਵਾ ਉਹ ਸ਼ੇਅਰ ਕਰਦੇ ਰਵਾਂਗੇ। ਆ ਦੇਖੋ ਤੁਸੀਂ, ਮੈਂ ਜੜ੍ਹਾਂ ਜਿਹੜੀਆਂ ਨਾ ਉਹ ਵਿੱਚ ਹੀ ਰਹਿਣ ਦਿੱਤੀਆਂ ਆ ਉਹਦੀਆਂ ਮੱਕੀ ਦੀਆਂ, ਤਾਂ ਕਿ ਉਹ ਵੀ ਗਲ ਕੇ ਤੇ ਖਾਦ ਬਣ ਜੂਗੀ। ਇੱਧਰ ਆਪਣੀ ਹਲਦੀ ਆ, ਇਹ ਮੇਰੇ ਕੋਲ 3 ਕਿਲੋ ਹਲਦੀ ਮੈਂ ਲੈ ਕੇ ਆਈ ਆ।
ਤੇ ਜਿਹੜੀ ਕਿ ਮੈਨੂੰ ਹੁਣ ਇਸ ਟਾਈਮ 60 ਰੁਪਏ ਕਿਲੋ ਦੇ ਹਿਸਾਬ ਨਾਲ ਮਿਲੀ ਆ। ਤੇ ਆ ਦੇਖੋ ਤੁਸੀਂ, ਥੋੜੀ ਥੋੜੀ ਨਾ ਇਸ ਤਰ੍ਹਾਂ ਇਹ ਉੱਗੀ ਹੋਈ ਆ ਤੇ ਹੁਣ ਆਪਾਂ ਇਹਨੂੰ ਲਗਾ ਦੇਵਾਂਗੇ। ਲਗਾਉਣ ਦਾ ਤਰੀਕਾ ਤਾਂ ਮੇਰੀਆਂ ਭੈਣਾਂ ਨੂੰ ਆਮ ਹੀ ਪਤਾ ਹੀ ਹੁੰਦਾ ਆ। ਇਸ ਤਰ੍ਹਾਂ ਰੱਖ ਕੇ ਬਸ ਇਸ ਤਰ੍ਹਾਂ ਗੰਢੀਆਂ ਤੁਸੀਂ ਰੱਖ ਦਿਓ, ਕਿਉਂਕਿ ਇਹ ਵੱਡੇ ਆ ਗਰੋ ਬੈਗ, ਇਸ ਕਰਕੇ ਮੈਂ 5 ਤੋਂ 6 ਜਿਹੜੀਆਂ ਗੰਢੀਆਂ ਇਹਦੇ ਵਿੱਚ ਇਸ ਤਰ੍ਹਾਂ ਰੱਖ ਦੇਣੀਆਂ ਆ। ਤੇ ਉੱਤੋਂ ਦੀ ਇਹਦੇ ਵਿੱਚ ਮੈਂ ਜਿਹੜੀ ਮਿੱਟੀ ਆ ਦੁਬਾਰਾ ਪਾ ਦੇਣੀ ਆ, ਕਿਉਂਕਿ ਮੇਰੇ ਗਰੋ ਬੈਗ ਨਾ ਕਾਫੀ ਖਾਲੀ ਆ। ਤੇ ਉੱਤੋਂ ਦੀ ਮੈਂ ਮਿੱਟੀ ਇਹਦੇ ਹੋਰ ਥੋੜੀ ਥੋੜੀ ਪਾ ਦੂੰਗੀ ਰੂੜੀ ਰਲੀ ਹੋਈ। ਇਸ ਤਰ੍ਹਾਂ ਬਸ 6 ਤੋਂ 7 ਗੰਢੀਆਂ ਜਿਹੜੀਆਂ ਮੈਂ ਇੱਕ ਦੇ ਵਿੱਚ ਲਗਾ ਦੇਣੀਆਂ। ਹੁਣ ਮੈਂ ਸਾਰੀ ਪਹਿਲਾਂ ਇਸ ਤਰ੍ਹਾਂ ਲਗਾ ਲਵਾਂ, ਫਿਰ ਅੱਗੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ। ਤੁਸੀਂ ਦੇਖ ਸਕਦੇ ਹੋ ਹਲਦੀ ਮੈਂ ਸਾਰੇ ਬੈਗਾਂ ਦੇ ਵਿੱਚ ਲਗਾ ਦਿੱਤੀ ਆ। ਇਹ ਮੇਰੇ ਕੋਲ ਬੈਗ ਹੈਗੇ ਆ 2, 4, 6, 8, 10, 12 ਬੈਗ ਆ ਮੇਰੇ। ਤੇ ਆਪਾਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹਨਾਂ 12 ਬੈਗਾਂ ਦੇ ਵਿੱਚੋਂ ਹਲਦੀ ਜਿਹੜੀ ਆਪਾਂ ਨੂੰ ਕਿੰਨੀ ਨਿਕਲਦੀ ਆ। 3 ਕਿਲੋ ਮੈਂ ਹਲਦੀ ਲਗਾਈ ਆ ਤੇ ਹੁਣ ਇੱਕ ਪੂਰਾ ਸਾਲ ਆਪਾਂ ਨੂੰ ਵੇਟ ਕਰਨੀ ਪੈਣੀ ਆ, ਫਿਰ ਦੇਖਾਂਗੇ ਕਿ ਹਲਦੀ ਆਪਾਂ ਨੂੰ ਕਿੰਨੀ ਮਿਲਦੀ ਆ 3 ਕਿਲੋ ਹਲਦੀ ਤੋਂ। ਇਸੇ ਕਰਕੇ ਮੈਂ ਵੀਡੀਓ ਦੇ ਵਿੱਚ ਬੋਲ ਦਿਆ ਆ ਵੀ ਮੈਨੂੰ ਯਾਦ ਰਵੇ ਮੈਂ 3 ਕਿਲੋ ਹਲਦੀ ਲਗਾਈ ਸੀ ਤੇ ਆਪਾਂ ਨੂੰ ਕਿੰਨੇ ਕਿਲੋ ਜਿਹੜੀ ਹਲਦੀ ਆ ਉਹਦਾ ਫਾਇਦਾ ਮਿਲਿਆ ਆ। ਤੇ ਪਿਓਰ ਔਰਗੈਨਿਕ ਆਪਾਂ ਕਰਨੀ ਹੈ, ਇਹਦੇ ਵਿੱਚ ਆਪਾਂ ਕੋਈ ਕੈਮੀਕਲ ਨਹੀਂ ਵਰਤਣਾ, ਕਿਉਂਕਿ ਆਪਾਂ ਘਰੇ ਖਾਣੀ ਹੁੰਦੀ ਆ ਕੱਚੀ, ਤੇ ਇਸ ਕਰਕੇ ਆਪਾਂ ਇਹਨੂੰ ਪਿਓਰ ਔਰਗੈਨਿਕ ਰੱਖਣਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰੀਆਂ ਮਿਰਚਾਂ। ਇਹ ਵਾਲੀ ਹੈਗੀ ਆ ਕਸ਼ਮੀਰੀ ਰੈੱਡ ਮਿਰਚ, ਇਹਦਾ ਤੁਸੀਂ ਰੰਗ ਦੇਖੋ, ਇਹ ਬਿਲਕੁਲ ਫਿੱਕੀ ਹੈ, ਇਹਦਾ ਕੌੜੀ ਬਿਲਕੁਲ ਨਹੀਂ ਹੈਗੀ। ਇਹ ਮੈਂ ਸੁਕਾ ਕੇ ਇਹਦਾ ਪਾਊਡਰ ਬਣਾ ਰਹੀ ਹਾਂ ਨਾਲੋਂ ਨਾਲ, ਕਿਉਂਕਿ ਕਈ ਵਾਰੀ ਮੈਂ ਵੀਡੀਓ ਨਹੀਂ ਵੀ ਬਣਾਉਂਦੀ ਤੇ ਮਿਰਚਾਂ ਮੈਂ ਤੋੜ ਲਿਜਾਨੀ ਹੁੰਦੀ ਹਾਂ, ਤੇ ਇਹਨੂੰ ਮੈਂ ਸੁਕਾ ਕੇ ਇਹਦਾ ਪਾਊਡਰ ਬਣਾਉਣਾ, ਕਿਉਂਕਿ ਹਰੀ ਮਿਰਚ ਇਹ ਇੰਨੀ ਜ਼ਿਆਦਾ ਖਾਣ ਦੇ ਵਿੱਚ ਨਹੀਂ ਆਉਂਦੀ। ਇੱਧਰ ਹੈਗੀ ਆਪਣੀ ਰੈੱਡ ਭਿੰਡੀ। ਇੱਧਰ ਸਾਰੀਆਂ ਜਿਹੜੀਆਂ ਮਿਰਚਾਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਵਾ, ਤੁਸੀਂ ਦੇਖ ਸਕਦੇ ਹੋ। ਇੱਦਾਂ ਲੱਗ ਰਿਹਾ ਵੀ ਜਿੱਦਾਂ ਥੱਲੇ ਆਪਾਂ ਖੇਤ ਦੇ ਵਿੱਚ ਖੜੇ ਹੋਈਏ। ਤੇ ਹੁਣ ਕਾਫੀ ਸਾਰੇ ਬੂਟੇ ਜਿਹੜੇ ਸੁੱਕ ਵੀ ਚੁੱਕੇ ਆ, ਤੇ ਹੁਣ ਆਪਾਂ ਨਵੀਂ ਜਿਹੜੀ ਸਬਜ਼ੀ ਲਗਾਣੀ ਆ ਉਹਦੇ ਵਾਸਤੇ ਮੈਂ ਥੋੜੇ ਥੋੜੇ ਜਿਹੜੇ ਗਰੋ ਬੈਗ ਆ ਉਹਨਾਂ ਨੂੰ ਖਾਲੀ ਕਰ ਰਹੀ ਆ, ਤੇ ਫਿਰ ਆਪਾਂ ਨਾਲੋਂ ਨਾਲ ਜਿਹੜੀਆਂ ਸਬਜ਼ੀਆਂ ਉਹਦੀਆਂ ਆਪਾਂ ਲਗਾਵਾਂਗੇ ਸਾਉਣ ਭਾਦੋਂ 'ਚ ਜਿਹੜੀਆਂ ਲਗਾਈ ਦੀਆਂ ਬਰਸਾਤਾਂ ਦੀਆਂ, ਤੇ ਉਹ ਆਪਾਂ ਲਗਾਉਣੀਆਂ। ਉਹਦੇ ਵਿੱਚ ਮੈਂ ਕੁਛ ਨਵੀਆਂ ਸਬਜ਼ੀਆਂ ਐਡ ਕਰ ਰਹੀ ਹਾਂ ਜਿਹੜੀਆਂ ਮੈਂ ਫਸਟ ਟਾਈਮ ਲਗਾਉਣੀਆਂ ਵਾ। ਉਹ ਮੈਂ ਬਹੁਤ ਦੂਰੋਂ ਬੀਜ ਮੰਗਾਏ ਆ ਔਨਲਾਈਨ, ਤੇ ਕੁਛ ਉਹ ਆਪਾਂ ਲਗਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਪੜੋਲ। ਪੜੋਲ ਤਾਂ ਮੈਨੂੰ ਇੱਕ ਵੀ ਨਹੀਂ ਮਿਲਿਆ ਹਲੇ ਤੱਕ ਤੇ ਨਹੀਂ ਲੱਗਾ, ਮਤਲਬ ਰਾਮਾ ਤੋਰੀ ਵੀ ਨਹੀਂ ਲੱਗੀ। ਹੋ ਸਕਦਾ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਹਦਾ ਕਰਕੇ ਹੋਵੇ, ਪਰ ਮੈਂ ਵੇਲਾਂ ਜਿਹੜੀਆਂ ਉਹ ਕੱਟੀਆਂ ਨਹੀਂ ਹੈਗੀਆਂ। ਤਾਂ ਫਲੀਆਂ, ਪੜੋਲ, ਵਿੱਚ ਹੀ ਰਾਮਾ ਤੋਰੀ, ਵਿੱਚ ਹੀ ਕਰੇਲੇ, ਮਤਲਬ ਪਤਾ ਨਹੀਂ ਕਿੰਨੀਆਂ ਕੁ ਵੇਲਾਂ ਜਿਹੜੀਆਂ ਨਾ ਉਹ ਇਕੱਠੀਆਂ ਹੋ ਗਈਆਂ। ਤੇ ਤੁਸੀਂ ਦੇਖ ਸਕਦੇ ਹੋ ਇਹਨੇ ਪੂਰਾ ਇੱਕ ਜਿਹੜਾ ਕਮਰਾ ਆ ਨਾ ਉਹਨੂੰ ਉੱਤੋਂ ਛੱਤ ਤੱਕ ਕਵਰ ਕਰ ਲਿਆ ਆ। ਚਾਰ ਚੁਫੇਰੇ ਮਤਲਬ ਕਰੇਲੇ ਦੀਆਂ ਵੇਲਾਂ ਜਿਹੜੀਆਂ ਉਹ ਫੈਲ ਚੁੱਕੀਆਂ। ਤੁਸੀਂ ਦੇਖੋ, ਇੱਕ ਕਮਰਾ ਆ ਛੱਤ ਦੇ ਉੱਤੇ, ਉਹਦੇ ਉੱਤੇ ਚਾਰ ਚੁਫੇਰੇ ਜਿਹੜੀਆਂ ਵੇਲਾਂ ਉਹ ਫੈਲ ਚੁੱਕੀਆਂ, ਮਿਕਸ ਆ, ਵਿੱਚ ਕਰੇਲੇ ਆ, ਪੜੋਲ ਆ, ਫਲੀਆਂ ਆ, ਇੱਕ ਰਾਮਾ ਤੋਰੀ ਦੀ ਵੇਲ ਆ, ਇੱਕ ਦੋ ਹੈਗੀਆਂ ਵਿੱਚ ਲੌਕੀ ਦੀਆਂ ਵੇਲਾਂ। ਤੇ ਇਹਨੇ ਪੂਰਾ ਕਮਰਾ ਜਿਹੜਾ ਦੇਖੋ ਤੁਸੀਂ ਕਵਰ ਕਰ ਲਿਆ। ਤੇ ਮੈਂ ਇਹਨਾਂ ਨੂੰ ਕੱਟਿਆ ਨਹੀਂ ਹੈਗਾ। ਤੇ ਦੇਖਦੇ ਹਾਂ ਬਰਸਾਤਾਂ ਦੇ ਵਿੱਚ ਆਪਾਂ ਨੂੰ ਕੋਈ ਸਬਜ਼ੀ ਇੱਥੋਂ ਮਿਲਦੀ ਆ ਜਾਂ ਨਹੀਂ ਮਿਲਦੀ। ਕਰੇਲੇ ਕਾਫੀ ਲੱਥੇ ਆ, ਪਰ ਬਾਕੀ ਚੀਜ਼ਾਂ ਨਹੀਂ। ਤੇ ਹੁਣ ਮੈਂ ਚੱਲੀ ਸੀਗੀ ਨੀਚੇ ਵਾਲੀ ਛੱਤ ਤੇ, ਉੱਥੇ ਮੇਰੇ ਫਲਾਂ ਦੇ ਬੂਟੇ ਆ ਥੋੜ੍ਹੇ, ਮੈਂ ਉਹਨਾਂ ਨੂੰ ਗੁਡਾਈ ਵਗੈਰਾ ਕਰਨੀ ਸੀ। ਮੈਨੂੰ 2-2.5 ਘੰਟੇ ਲੱਗ ਗਏ ਹਲਦੀ ਲਗਾਉਣ ਨੂੰ, ਮੱਕੀ ਪੱਟਣ ਨੂੰ, ਫਿਰ ਲਗਾਉਣ ਨੂੰ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਆ, video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।